ਕਈ ਵਾਰ ਪਤਾ ਕੀ ਹੁੰਦਾ, ਬੰਦਾ ਸੋਚੀ ਜਾਂਦਾ ਲਵਾਂ ਲਵਾਂ ਲਵਾਂ। ਸਾਡੇ ਨਾਲ ਡੇਢ ਕੁ ਸਾਲ ਪਹਿਲਾਂ ਹੋ ਲਿਆ ਮੇਰੇ ਨਾਲ, ਜਦ ਮੈਂ ਫਲੈਟ ਲੈ ਰਿਹਾ ਸੀ, ਉੱਥੇ ਇੱਕ ਕਮਰਸ਼ੀਅਲ ਜਗ੍ਹਾ ਵਿਕਦੀ ਸੀ, ਸ਼ੋਰੂਮ ਵਿਕਦਾ ਤਾ, ਉਹਦੀ ਕੀਮਤ ਕੱਢੀ ਹੋਈ ਸੀ ਉਹਨਾਂ ਨੇ ਨੱਬੇ ਲੱਖ, ਅਤੇ ਡੇਢ ਸਾਲ ਦੇ ਵਿੱਚ ਹੀ ਉਹਦੀ ਕੀਮਤ ਪਤਾ ਕਿੰਨੀ ਹੋ ਗਈ? ਦੋ ਕਰੋੜ। ਇੱਕ ਸਾਲ ਡੇਢ ਸਾਲ ਦੇ ਵਿੱਚ ਹੀ ਡਬਲ ਪ੍ਰਾਈਸ ਹੋ ਗਿਆ ਉਹਦਾ। ਅਸੀਂ ਸੋਚੀ ਲਈਏ, ਮੈਂ ਕਿਹਾ ਇੱਥੇ ਯਾਰ ਕਿਹਨੇ ਆਉਣਾ, ਕਿਹਨੇ ਹੁਣ ਕਿਹਨੇ ਕਿਆ ਕਰਨਾ ਇੱਥੇ। ਜਦੋਂ ਬਣ ਗਏ ਸਾਰਾ ਹੀ ਭਰ ਗਿਆ। ਹੁਣ ਕੀਮਤ ਪੁੱਛੀ, ਕਹਿੰਦੇ ਦੋ ਕਰੋੜ ਦਾ ਵਿਕੂਗਾ ਇੱਕ, ਜੇ ਕਿਸੇ ਨੇ ਲੈਣਾ, ਜਿਹੜੇ ਬੰਦੇ ਵਿੱਚ ਵੇਚ ਰਹੇ ਆ। ਇੱਦਾਂ ਵੀ ਹੋ ਜਾਂਦਾ। ਅਤੇ ਅੱਜ ਵਾਲੀ ਵੀਡੀਓ 'ਚ ਆਪਾਂ ਇੱਕ ਨੰਬਰ ਵੀ ਜਾਰੀ ਕਰਾਂਗੇ, ਜੇ ਭਾਈ ਕਿਸੇ ਨੇ ਖਰੜ ਸਾਈਡ ਆਪਣੀ ਪ੍ਰਾਪਰਟੀ ਦੀ ਵੀਡੀਓ ਬਣਾਉਣੀ ਹੋਈ ਜਾਂ ਆਫਿਸ ਦੀ ਵੀਡੀਓ ਬਣਾਉਣੀ ਹੋਈ, ਕਿ ਮੈਨੂੰ ਬਹੁਤ ਇੱਦਾਂ ਹੀ ਟੈਲੀਫੋਨ ਆਏ ਆ, ਮੈਸੇਜ ਆਏ ਆ, ਵੀਰੇ ਸਾਡੇ ਕੋਲ ਆਓ, ਆਪਾਂ ਤੁਹਾਨੂੰ ਦੱਸਦੇ ਹਾਂ। ਜੇ ਤੁਸੀਂ ਭਾਈ ਸਾਡੇ ਚੈਨਲ ਥਰੂ ਆਪਣਾ ਨੰਬਰ ਦੇਣਾ, ਜਿਹੜਾ ਸਾਡਾ ਨੰਬਰ ਉਹ ਉਹ ਆਪਾਂ ਗੱਲਬਾਤ ਕਰ ਲਾਂਗੇ। ਤੁਹਾਨੂੰ ਇਸ ਵੀਡੀਓ ਦੇ ਕਿਤੇ ਨਾ ਕਿਤੇ ਇੱਕ ਨੰਬਰ ਜਾਰੀ ਹੋਊਗਾ, ਉਹਦੇ ਪਰ ਤੁਸੀਂ WhatsApp ਜਾਂ ਕਾਲ ਕਰ ਸਕਦੇ ਆ। ਜੇ ਭਾਈ ਕਿਸੇ ਨੇ ਪ੍ਰਾਪਰਟੀ ਲੈਣੀ ਹੈ ਜਾਂ ਕਿਸੇ ਨੇ ਵੇਚਣੀ ਹੈ ਜਾਂ ਗੱਲਬਾਤ ਕਰਨੀ ਹੈ ਕੋਈ ਵੀ, ਕਿ ਮੈਨੂੰ ਦੋ ਟੈਲੀਫੋਨ ਸ਼ਾਇਦ ਅੱਜ ਬਾਹਰੋਂ ਆਏ ਹੋਏ, ਉਹ ਕਹਿੰਦੇ ਵੀ ਅਸੀਂ ਬਾਹਰੋਂ ਆਏ ਹੋਏ ਆ, ਵੀ ਅਸੀਂ ਵੀ ਪੈਸਾ ਇਨਵੈਸਟਮੈਂਟ ਕਰਨਾ ਚਾਹੁੰਦੇ, ਭਾਜੀ ਤੁਸੀਂ ਦੱਸੋ। ਮੈਂ ਵੀ ਦੋ ਪ੍ਰੋਜੈਕਟ ਦੇਖੇ ਹੋਏ ਆ, ਮੈਂ ਉਹਨਾਂ 'ਚ ਪੈਸਾ ਲਾਉਣਾ, ਜੇ ਤੁਹਾਡੇ 'ਚ ਬਈ ਕੋਈ ਇੰਟਰਸਟਿਡ ਹੋਵੇ ਤਾਂ ਲਾ ਸਕਦਾ, ਕਿਉਂ ਕਿ ਮੈਂ ਪੂਰੀ ਦੇਖ ਪਰਖ ਕੇ ਚੀਜ਼ ਲਊਂਗਾ ਜੇ ਲੈਣੀ ਹੈ, ਇੱਦਾਂ ਨਹੀਂ ਵੀ ਚੱਕੇ ਪੈਸੇ ਲਾ ਦਿੱਤੇ। ਦੋ ਪ੍ਰੋਜੈਕਟ ਮੈਨੂੰ ਬਹੁਤ ਪਸੰਦ ਆਏ ਆ, ਇੱਕ ਕਮਰਸ਼ੀਅਲ ਹੈ, ਇੱਕ ਜਿਹੜੀ ਵੱਡੀ ਵੱਡੀਆਂ ਬਿਲਡਿੰਗਾਂ ਬਣ ਰਹੀਆਂ। ਅਤੇ ਹੁਣ ਸੁਬਾਹ ਦਾ ਟਾਈਮ ਹੋਇਆ ਹੋਇਆ ਅਤੇ ਬਲੌਗ ਪ੍ਰਾਪਰਟੀ ਵਾਲੇ ਵੀ ਪ੍ਰਾਪਰਟੀ ਦੀ ਵੀ ਗੱਲਾਂ ਕਰਾਂਗੇ ਅਤੇ ਚੱਲਦੇ ਹਾਂ। ਇੱਕ ਹੋਰ ਗੱਲ ਦਿਮਾਗ 'ਚ ਆਈ, ਉਹ ਵੀ ਤੁਹਾਨੂੰ ਗੱਲ ਕਰਦਾ, ਉਹ ਮੋਟਰ ਪਰ ਜਾ ਕੇ ਕਰਦੇ ਹਾਂ। ਅਤੇ ਉੱਠੇ ਹੀ ਹਾਲੇ ਅਤੇ ਬਲੌਗ ਆਪਣਾ ਸ਼ੁਰੂ ਹੋ ਚੁੱਕਿਆ, ਮੋਟਰ ਪਰ ਜਾ ਕੇ ਗੱਲਾਂ ਕਰਦੇ ਹਾਂ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਬਹੁਤ ਵਾਰ ਗੱਲ ਬੋਲਦੇ ਵੀ ਹਾਂ ਵੀ ਪੈਸੇ ਨਾਲ ਪੈਸਾ ਕਿੱਦਾਂ ਬਣਦਾ। ਬਣਦਾ ਬਾਈ, ਪੈਸੇ ਨਾਲ ਪੈਸਾ ਬਣਦਾ। ਹੁਣ ਬਣ ਜਾਣਾ ਤਾਂ ਸਾਡਾ ਇੱਕ ਕਰੋੜ, ਕਰੋੜ ਨਾਲ ਕਰੋੜ ਰੁਪਈਆ ਬਣ ਜਾਣਾ ਤਾ ਡੇਢ ਸਾਲ, ਡੇਢ ਦੋ ਸਾਲ ਦੇ ਵਿੱਚ। ਇੱਦਾਂ ਹੋ ਜਾਂਦਾ ਬਾਈ। ਬਹੁਤ ਬੰਦੇ ਪੈਸਾ ਚਾਹੁੰਦੇ ਇਨਵੈਸਟਮੈਂਟ ਕਰਨ ਨੂੰ, ਪਰ ਉਹਨਾਂ ਨੂੰ ਸਹੀ ਰਾਹ ਨਹੀਂ ਮਿਲਦਾ ਹੈਗਾ। ਜਿੱਦਾਂ ਬਾਹਰ ਦੇ ਵਿਦੇਸ਼ਾਂ 'ਤੇ ਮੈਨੂੰ ਬਹੁਤ, ਜਿੱਦਾਂ ਮੈਂ ਪਹਿਲਾਂ ਕਿਹਾ, ਮੈਸੇਜ ਕਾਲਾਂ ਆਈਆਂ। ਡਰਿਓ ਨਾ, ਆਪਾਂ ਤੁਹਾਡੇ ਬਾਈ ਜੇ ਕਿਸੇ ਨੇ ਲਾਉਣੇ ਹੋਏ ਪੈਸੇ ਸਹੀ ਪਾਸੇ ਲਾਵਾਂਗੇ, ਗਲਤ ਪਾਸੇ ਨਹੀਂ ਲਾਉਂਦੇ। ਸਾਡੇ ਦੋ ਰਿਸ਼ਤੇਦਾਰ ਖੁਦ ਹੋਰ ਦੇ ਲਵਾਉਣੇ ਮੈਂ, ਉਹਨਾਂ ਨੇ ਮੈਨੂੰ ਕਿਹਾ ਭਾਈ ਖਿੱਚ ਕੰਮ, ਸਾਨੂੰ ਵੀ ਦੱਸ ਜੇ ਕੋਈ ਹੈ ਪ੍ਰੋਜੈਕਟ। ਪ੍ਰੋਜੈਕਟ ਬਹੁਤ ਵਧੀਆ ਸਾਰੇ। ਗੁੱਜਰ ਬਾਈ, ਗੁੱਜਰ ਬਾਈ, ਗੁੱਜਰ ਬਾਈ, ਗੁੱਜਰ ਬਾਈ। ਬਹੁਤ ਹੁੰਮਸ ਜਿਹੀ ਹੋਈ ਹੋਈ ਆ, ਖੜ੍ਹੇ ਜਿਹੇ ਨੂੰ ਗਰਮੀ ਜਿਹੀ ਆ ਰਹੀ ਆ। ਓਹੋ, ਮੈਂ ਤਾਂ ਗੁੱਜਰ ਬਾਈ ਕਿਤੇ ਗਿਆ ਹੋਇਆ। ਇੱਧਰ ਬਾਹਰਲੀ ਲਾਈਟ ਵੀ ਬਲਦੀ, ਉਹ ਲਾਈਟ ਵੀ ਬਲਦੀ, ਅੰਦਰ ਤੇ ਬਾਜ ਜਿਹੀ ਆਈ ਮਾੜੀ ਜਿਹੀ। ਗੁੱਜਰ ਬਾਈ ਮੈਂ ਕਿਹਾ ਫਿਰ ਅੰਦਰੇ ਬੈਠਾ, ਮੈਂ ਬਾਹਰ ਹਾਕਾਂ ਮਾਰੀ ਜਾਂਦਾ। ਉੱਠ ਖੜ੍ਹ ਝੋਟਾ ਜਾ, ਬਾਹਰ ਆ ਜਾ।
ਉਹ ਫਿਰ ਆਇਆ ਲਾਉਣਾ ਪੈਂਦਾ।
ਹੌਲੀ ਹੌਲੀ।
ਉੱਠ ਖੜਿਆ ਭਾਈ। ਹੁਣ ਗੱਲ ਕਰਦਾ ਮੈਂ ਆਪਣੇ ਫਲੈਟ ਦੀ। ਵਿੱਚ ਇਹ ਵੀ ਕਮੈਂਟ ਕਰਦਾ ਤੂੰ ਆਪਣਾ ਫਲੈਟ ਫਲੈਟ ਕਰੀ ਜਾ। ਮੈਂ ਸਮਝਾਉਂਦਾ ਹੁੰਦਾ ਵੀ ਕਿਆ ਚੀਜ਼, ਉਹਦੀ ਤੁਹਾਨੂੰ ਪੂਰੀ ਹੁਣ ਗੱਲਬਾਤ ਦੱਸਦਾ, ਕਿੰਨੇ ਦਾ ਲੱਤਾ ਦਾ, ਕਿੰਨਾ ਮੈਨੂੰ ਉਹਦਾ ਕਿਰਾਇਆ ਆ ਰਿਹਾ, ਕਿੰਨੀ ਮੈਨੂੰ ਬੱਚਤ ਆ ਰਹੀ ਹੈ। ਹੁਣ ਜਿਹੜਾ ਮੈਂ ਫਲੈਟ ਲੱਤਾ ਉੱਥੇ ਖ- ਖਰੜ ਦੇ ਵਿੱਚ, ਆਪਣਾ ਭਾਗੋ ਮਾਜਰੇ ਟੋਲ ਪਲਾਜ਼ੇ ਉੱਥੇ ਲੱਤਾ, ਉਹ ਮੈਂ ਸੱਠ ਲੱਖ ਦਾ ਲੱਤਾ ਤਾ। ਤੀਹ ਲੱਖ ਆਪਾਂ ਨੇ ਦਿੱਤਾ ਉਹਨਾਂ ਨੂੰ, ਤੀਹ ਲੱਖ ਦਾ ਲੋਨ ਹੋ ਗਿਆ। ਤੇ ਹੁਣ ਜਿਹੜਾ ਮੇਰਾ ਕਿਰਾਏ ਪਰ ਚੜਿਆ ਹੋਇਆ, ਉਹ ਅਠੱਤੀ ਹਜ਼ਾਰ ਨੂੰ ਕਿਰਾਏ ਨੂੰ ਚੜਿਆ ਹੋਇਆ ਤੇ ਮਹੀਨੇ ਦੀ ਛੱਬੀ ਹਜ਼ਾਰ ਕਿਸ਼ਤ ਬਣਦੀ ਹੈ ਜਿਹੜੀ ਉਹ ਹੈ, ਤੇ ਬਾਰਾਂ ਹਜ਼ਾਰ ਹੁਣ ਮੈਨੂੰ ਬੱਚਤ ਦੇ ਰਿਹਾ ਉਹ, ਵੀ ਬਾਰਾਂ ਹਜ਼ਾਰ ਮੇਰੀ ਜੇਬ 'ਚ ਪੈ ਰਿਹਾ। ਜਿਹੜਾ ਤੀਹ ਲੱਖ ਲਾਇਆ, ਸਮਝ ਲੈ ਜਿਹੜਾ ਮੇਰੇ ਕੋਲ ਤੀਹ ਲੱਖ ਲੱਗਿਆ, ਉਹਦਾ ਮੈਨੂੰ ਬਾਰਾਂ ਹਜ਼ਾਰ ਵਿਆਜ ਆ ਰਿਹਾ ਇਸ ਟਾਈਮ। ਉਹ ਲੱਗ ਸਮਝ ਗਏ। ਤੇ ਕਿਸ਼ਤਾਂ ਮੇਰੀ ਜਾ ਰਹੀ, ਮੈਨੂੰ ਹੁਣ ਕੋਈ ਕਿਸ਼ਤ ਦੀ ਕੋਈ ਟੈਨਸ਼ਨ ਨਹੀਂ ਹੈਗੀ ਵੀ ਕਿਸ਼ਤ ਦੇਣੀ ਹੈ ਜਾਂ ਆਉਣੀ ਹੈ। ਉਹ ਪਾਉਂਦੇ ਅਕਾਊਂਟ 'ਚ, ਉਹ ਜਦੇ ਠਾਹ ਦੇ ਕੇ ਬੈਂਕ ਵਾਲੇ ਕੱਟ ਲੈ ਜਾਂਦੇ। ਬਾਰਾਂ ਹਜ਼ਾਰ ਮੈਨੂੰ ਬੱਚਤ ਆ ਜਾਂਦੀ ਹੈ। ਸਾਲ ਦਾ ਕਿੰਨਾ ਆ ਜਾਂਦਾ? ਇੱਕ ਲੱਖ ਵੀਹ ਤੇ ਬਾਰਾਂ ਹੋਰ ਜੋੜ ਦੇ ਇਹਦੇ ਵਿੱਚ ਚੌਵੀ, ਇੱਕ ਲੱਖ ਚੁਤਾਲੀ ਹਜ਼ਾਰ, ਇੱਕ ਲੱਖ ਚਾਲੀ ਚੁਤਾਲੀ ਹਜ਼ਾਰ ਮੈਨੂੰ ਬੱਚਤ ਹੈ। ਇੰਨੀ ਤਾਂ ਉੱਥੇ ਜੋ ਕੋਈ ਬੰਦਾ ਕੰਮ ਕਰਦਾ ਨਾ ਮੋਹਾਲੀ ਦੇ ਵਿੱਚ, ਆਪਾਂ ਕੋਈ ਕੰਮ ਲੱਭਦੇ ਹਾਂ ਜਾਂ ਫਿਰ ਕੋਈ ਕੰਮ ਕਰਦਾ, ਜਿੱਦਾਂ ਅੱਜ ਕੱਲ੍ਹ ਦਸ ਤੋਂ ਬਾਰਾਂ ਹਜ਼ਾਰ ਊਂ ਤਨਖਾਹ ਮਿਲ ਰਹੀ। ਜਿਹੜੇ ਕੋਈ ਛੋਟੇ ਮੋਟੇ ਕੰਮ, ਜਿੱਦਾਂ ਕਿਸੇ ਰੈਸਟੋਰੈਂਟ ਹੋਰ ਮੁੰਡੇ ਕੰਮ ਕਰਦੇ, ਮੈਂ ਦੇਖਿਆ, ਮੈਂ ਪੁੱਛਦਾ ਕਈ ਮੈਨੂੰ ਮਿਲਦੇ ਹੁੰਦੇ ਆ, ਵੀਡੀਓ ਦੇਖਦੇ ਹੁੰਦੇ ਆ, ਉਹ ਕਹਿੰਦੇ ਭਾਜੀ ਸਾਡੀ ਦਸ ਤੋਂ ਬਾਰਾਂ ਹਜ਼ਾਰ ਰੁਪਏ ਤਨਖਾਹ ਹੈ। ਤੇ ਹਾਂ, ਕੱਲ੍ਹ ਮੇਰੇ ਨਾਲ ਇਹ ਵੀ ਗੱਲ ਹੋਈ ਤੇ ਵੀ ਕਿਰਾਏਦਾਰ ਵਿੱਚ ਨਾ ਆਪਾਂ ਫਲੈਟ ਦੇ ਵਿੱਚ ਕਿਰਾਏਦਾਰ ਆ ਜਾਂਦੇ, ਕਹਿੰਦੇ ਉਹ ਛੱਡਦੇ ਨੂੰ ਕਬਜ਼ਾ ਹੀ ਕਰ ਲੈਂਦੇ ਆ। ਪਰ ਹੁਣ ਇਹ ਕੰਮ ਬੰਦ ਹੋ ਗਿਆ। ਸਰਕਾਰ ਨੇ ਬਹੁਤ ਇੱਦਾਂ ਦੀਆਂ ਚੀਜ਼ਾਂ ਬਣਾਤੀਆਂ ਜਿਹਦੇ ਕਰਕੇ ਹੁਣ ਕੋਈ ਕਬਜ਼ਾ ਨਹੀਂ ਕਰ ਸਕਦਾ ਤੁਹਾਡੀ ਪ੍ਰਾਪਰਟੀ ਪਰ। ਉਹ ਕਿਉਂ? ਜਦੋਂ ਆਪਾਂ ਫਲੈਟ ਕਿਸੇ ਨੂੰ ਕਿਰਾਏ ਪਰ ਦਿੰਦੇ ਆ, ਉਹਦੇ ਨਾਲ ਗਿਆਰਾਂ ਮਹੀਨੇ ਦਾ ਕੰਟਰੈਕਟ ਹੁੰਦਾ। ਜਿੱਦਾਂ ਬਾਰਾਂ ਮਹੀਨੇ ਫਿਰ ਦੁਬਾਰਾ ਕੰਟਰੈਕਟ ਹੋਣਾ, ਤੇ ਉਹ ਕੰਟਰੈਕਟ 'ਚ ਲਿਖਿਆ ਜਾਂਦਾ ਬਾਰਾਂ ਮਹੀਨੇ ਦੇ ਬਾਅਦ ਵੀ ਉਸ ਫਲੈਟ ਦਾ ਦਸ ਪਰਸੈਂਟ ਵਾਧੇ ਵਿੱਚ, ਜਿੱਦਾਂ ਹੁਣ ਮੇਰਾ ਅਠੱਤੀ ਹਜ਼ਾਰ ਹੈ, ਦਸ ਪਰਸੈਂਟ ਹੁਣ ਲਾਓ ਵੀ ਚਾਰ ਹਜ਼ਾਰ ਹੋਰ ਵਾਧਾ ਹੋ ਜਾਣਾ, ਵੀ ਮੈਨੂੰ ਉਹ ਤਰਤਾਲੀ ਹਜ਼ਾਰ ਨੂੰ ਤਰਤਾਲੀ ਹਜ਼ਾਰ ਨੂੰ ਹੋਰ ਵੱਧ ਜਾਣਾ ਮੇਰਾ ਸਾਲ ਬਾਅਦ ਉਹ ਤਰਤਾਲੀ, ਉਹ ਤੇ ਅਗਲੇ ਸਾਲ ਫੇਰ ਇੱਦਾਂ ਹੀ ਕੰਟਰੈਕਟ, ਇੱਦਾਂ ਕੰਟਰੈਕਟ ਵੱਧਦਾ ਫਿਰ। ਇਹ ਚੀਜ਼ ਹੈ ਸਾਰੀ। ਇਹ ਇਹ ਦੱਸੀਏ ਵੀ ਇੱਦਾਂ ਕਰਕੇ ਪੈਸੇ ਨਾਲ ਫਿਰ ਪੈਸਾ ਕਿੱਦਾਂ ਬਣਦਾ। ਇਹ ਨਹੀਂ, ਜਦੋਂ ਮੈਂ ਲੈਣ ਲੱਗੇ ਤਾਂ ਫਲੈਟ, ਮੈਂ ਵਾਈਫ ਨਾਲ, ਘਰਦਿਆਂ ਨਾਲ ਪੂਰੀ ਬਹੁਤ ਖੰਗਾਲ ਕੇ ਚੀਜ਼ ਲਿੱਤੀ ਹੈ। ਮੋਟਰ ਦੀ ਸਫਾਈ ਕਰੀ ਸਾਰੀ, ਪਾਣੀ ਮਾਰਿਆ ਆਲੇ ਆਲੇ ਦੁਆਲੇ ਸਾਰੇ ਪਾਸੇ, ਪਾਣੀ ਪੂਣੀ ਮਾਰਤਾ। ਪਰ ਅੱਜ ਮੱਖੀਆਂ ਬਹੁਤ ਆਈਆਂ ਹੋਈਆਂ, ਬੈਠ ਨਹੀਂ ਹੁੰਦਾ। ਜਦ ਇੱਥੇ ਬੈਠਦੇ ਨਾ, ਮੱਖੀਆਂ ਐ ਚਿੰਬੜਦੀਆਂ ਆ ਕੇ ਨਾ, ਓ ਹੋ ਹੋ ਹੋ। ਇੱਕ ਹੋਰ ਗੱਲ, ਜਦੋਂ ਪਿੱਛੇ ਮੈਂ ਵੀਡੀਓ ਬਣਾ ਕੇ ਪਾਈ ਤੀ ਇਹ ਪ੍ਰਾਪਰਟੀ ਵਾਲੀ, ਉਹ ਮੈਨੂੰ ਫੋਨ ਆਇਆ ਤਾ ਬਾਹਰੋਂ ਬੰਦੇ ਦਾ, ਤੇ ਉਹ ਮੈਨੂੰ ਕਹਿ ਰਹੇ ਸੀ ਜੇ, ਕਹਿੰਦਾ ਭਾਜੀ ਤੁਹਾਡਾ ਫਲੈਟ ਸੱਠ ਦਾ ਤੁਸੀਂ ਲਿੱਤਾ, ਅੱਸੀ ਦਾ ਵਿਕਦਾ ਤਾਂ ਵੇਚ ਦੇ। ਜਿਹੜਾ ਉਹ ਵੀਹ ਪੈਸੇ ਵੀਹ ਲੱਖ ਦਾ ਇੱਦਾਂ ਪੈਸੇ ਦਾ ਫਲੋ ਬਣਾ ਵੀ, ਕਹਿੰਦਾ ਜੇ ਉਹ ਇੱਦਾਂ ਗੱਲਾਂ ਚੱਲੀਆਂ ਮੇਰੇ ਉਹਦੇ ਨਾਲ, ਕਹਿੰਦਾ ਜਿਹੜੇ ਬੰਦੇ ਨੂੰ ਪੈਸੇ ਦਾ ਫਲੋ ਬਣਾਉਣਾ ਆ ਗਿਆ, ਫਲੋ ਮੀਨ ਵੀ ਪੈਸੇ ਨਾਲ ਪੈਸਾ ਬਣਾਉਣਾ ਆ ਗਿਆ, ਮੈਂ ਕਿਹਾ ਨਹੀਂ ਹਲੇ ਯਾਰ। ਮੈਂ ਉਹਨੂੰ ਫਿਰ ਗੱਲਾਂ ਸਮਝਾਈ, ਮੈਂ ਕਿਹਾ ਮੇਰਾ ਪਹਿਲਾ ਸੌਦਾ ਇਹ, ਪਹਿਲੇ ਲੈ ਕੇ ਪਹਿਲੇ ਵੇਚ ਦੇਵਾਂ ਨਾ, ਇਹ ਰੱਖਣਾ ਮੈਂ। ਕੱਲ੍ਹ ਵੀ ਸਾਡੇ ਉੱਥੇ ਜਿਹੜਾ ਮ- ਮਨਜੋਤ ਭਾਈ ਨਾਲ ਮੇਰੀ ਗੱਲਬਾਤ ਹੋਈ ਸੀ, ਮੈਂ ਕਿਹਾ ਵੀ ਇਹ ਕੱਢ ਕੇ ਆਪਾਂ ਇੰਨਾ, ਕਹਿੰਦਾ ਉਹ ਨਾ ਵੇਚੀ ਤੂੰ, ਉਹ ਤੇਰਾ ਪ੍ਰਾਈਮ ਲੋਕੇਸ਼ਨ ਨੰਬਰ ਹੈ, ਉਹ ਘਟਣਾ ਨਹੀਂ, ਉਹ ਵਧਣਾ ਹੀ ਹੈ। ਬਹੁਤ ਵਧੀਆ ਲੋਕੇਸ਼ਨ ਪਰ ਹੈ ਜਿਹੜਾ ਮੇਰੇ ਵਾਲਾ ਉਹ। ਜਦੋਂ ਅਸੀਂ ਲੱਤਾ ਦਾ ਬਹੁਤ ਬੰਦੇ ਘੋ ਖੰਗਾਲ ਕੇ ਲੱਤਾ ਤਾਂ ਐਨ ਪੂਰਾ, ਇੱਦਾਂ ਨਹੀਂ ਤਾਂ ਵੀ ਗਏ ਦੇਖਿਆ ਲੈ ਲਿਆ। ਫਿਰ ਘੱਟੋ ਘੱਟ ਅਸੀਂ ਦਸ ਗਿਆਰਾਂ ਜਣੇ ਹੋਣੇ ਆ, ਫਿਰ ਵੱਡਾ ਸੌਦਾ ਦਾ। ਅਤੇ ਜਦੋਂ ਵੀ ਕੋਈ ਚੀਜ਼ ਇੱਦਾਂ ਲੈਂਦੇ ਹੁੰਦੇ ਨਾ, ਦੇਖ ਪਰਖ ਕੇ, ਇੱਕ ਦੋ ਬੰਦੇ ਦੀ ਸਲਾਹ ਲੈ ਕੇ। ਹੁਣ ਅਸੀਂ ਜਿੱਥੇ ਆਪਾਂ ਨੇ ਕਰਨਾ, ਹੁਣ ਉਹਦੀ ਮੈਂ ਸਰਚਿੰਗ ਕਰਨ ਲੱਗਿਆ ਹੋਇਆ ਤਾਂ ਪੂਰੀ ਵੀ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਚੀਜ਼ ਦੀ ਰੇਟ ਵਧਣਾ ਹੀ ਹੈ। ਪ੍ਰੀ ਲਾਂਚਿੰਗ ਪਰ ਹੈ, ਪ੍ਰੀ ਲਾਂਚਿੰਗ ਪਰ ਥੋੜ੍ਹਾ ਬਹੁਤਾ ਬੰਦੇ ਕੱਢ ਦਿੰਦੇ ਆ, ਉਸ ਤੋਂ ਬਾਅਦ ਫਿਰ ਉਹ ਸੀ ਐਲ you number ਆਉਂਦਾ, ਫਿਰ ਥੋੜ੍ਹੇ ਜਿਹੇ ਆਪਾਂ ਨੂੰ ਪੈਸੇ ਦੇਣੇ ਪੈਂਦੇ ਆ ਅਤੇ ਸੀ ਐਲ ਯੂ ਫਿਰ ਰੇਰਾ ਨੰਬਰ ਆ, ਰੇਰਾ ਨੰਬਰ 'ਤੇ ਫਿਰ ਸਾਰਾ ਕੁਛ ਹੋ ਜਾਂਦਾ। ਰੇਰਾ ਨੰਬਰ ਤੋਂ ਬਾਅਦ ਫਿਰ ਆਪਾਂ ਉਹ ਪ੍ਰੋਪਰਟੀ 'ਤੇ ਲੋਨ ਕਰਵਾ ਸਕਦੇ ਹਾਂ। ਫਿਰ ਉਸ ਤੋਂ ਬਾਅਦ ਜਦੋਂ ਪੋਜੈਸ਼ਨ ਪੋਜੈਸ਼ਨ ਆਉਂਦੀ ਹੈ, ਫਿਰ ਸਾਰੇ ਪੈਸੇ ਦੇਣੇ ਪੈਂਦੇ ਆ। ਕਿਉਂਕਿ ਰੇਰਾ ਨੰਬਰ ਤੱਕ ਆਪਾਂ ਨੂੰ ਫਿਰ ਅੱਧੀ ਪੇਮੈਂਟ ਦੇਣੀ ਪੈਂਦੀ, ਜਿੰਨੀ ਦੀ ਜਗ੍ਹਾ ਹੁੰਦੀ ਨਾ, ਅੱਧਾ ਨੰਬਰ ਦੇਣੀ ਪੈ ਅੱਧੇ ਪੈਸੇ ਦੇਣੇ ਪੈਂਦੇ ਆ। ਜਦੋਂ ਪ੍ਰਸ਼ਾਸਨ ਦੇਣੀ ਫਿਰ ਬੰਦੇ ਨੇ ਫਿਰ ਫਿਰ ਕੁਛ ਹੁੰਦਾ ਪਰਸੈਂਟੇਜ ਦੇ ਵਿੱਚ, ਜਦੋਂ ਬਿਲਡਿੰਗ ਨਹੀਂ ਰੱਖ ਲਈ ਪੰਜ ਪਰਸੈਂਟ ਦਸ ਪਰਸੈਂਟ ਇੱਦਾਂ ਚੱਲੀ ਜਾਂਦਾ। ਬਹੁਤ ਸਾਰੀ ਸ਼ਰਟ ਭਿੱਜ ਗਈ, ਗਰਮੀਓ ਗਰਮੀ ਹੋ ਗਿਆ। ਹੁਣ ਤਾਂ ਮੇਰਾ ਦਿਲ ਐਂ ਕਰਦਾ ਵੀ ਘਰਾਂ ਜਾਵਾਂ, ਏ ਸੀ ਲਾਵਾਂ, ਅੰਦਰ ਬਹਿ ਜਾਵਾਂ ਬਸ। ਓ ਹੋ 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 ਹੋ, ਮੌਸਮ ਸਾਹ ਜਿਹਾ ਆ ਹੀ ਨਹੀਂ ਰਿਹਾ ਹੈਗਾ ਅੱਜ ਤਾਂ ਯਾਰ, ਪਤਾ ਨਹੀਂ ਕਿਆ ਚੱਕਰ ਹੋਇਆ ਹੋਇਆ। ਦੱਸਿਆ ਹੋਇਆ ਤਾਂ ਹੈਗਾ ਵੀ ਭਾਰੀ ਮੀਂਹ ਪਊਗਾ, ਇਹ ਨਹੀਂ ਦੱਸਦੇ ਭਾਰੀ ਗਰਮੀ ਪਊਗੀ। ਨਾਲ ਇਹ ਵੀ ਲਿਖਦੇ ਕਰੋ ਜਿਹੜੇ ਮੌਸਮ ਵਿਭਾਗ ਵਾਲੇ, ਮੈਂ ਤਾਂ ਇਹ ਕਹਿੰਦਾ ਤੁਹਾਨੂੰ ਮੌਸਮ ਵਿਭਾਗ ਵਾਲਾ ਇਹ ਵੀ ਨਾਲ ਲਿਖਦੇ ਕਰੋ, ਭਾਰੀ ਮੀਂਹ ਦੇ ਨਾਲ ਨਾਲ ਭਾਰੀ ਗਰਮੀ ਵੀ ਪਊਗੀ। ਗਰਮੀ ਇੰਨੀ ਪੈ ਰਹੀ ਬਸ ਬੇਹਾਲ ਹੋਏ ਪਏ ਆ ਪੂਰਾ। ਚੱਲੀਏ ਵੀ ਹੁਣ ਫਿਰ, ਮੈਂ ਸਾਰਾ ਸਮਾਨ ਚੱਕ ਲੈ ਲੈ ਲਿਆ। ਗੁੱਜਰ ਬਾਈ ਦੀ ਹਲੇ ਰਾਤ ਦੀ ਨਹੀਂ ਉਤਰੀ ਹੈਗੀ, ਹਲੇ ਰਾਤ ਦੇ ਨਹੀਂ ਹਲੇ ਝੋਟ ਬੈਠਾ ਹਲੇ ਇਹਦੀ ਨਾ, ਹਲੇ ਰਾਤ ਦੀ ਨਹੀਂ ਉਤਰੀ ਹੈਗੀ। ਇਹ ਨਾ ਦਸ ਕੁ ਦਿਨ ਬਾਅਦ ਗੁੱਜਰ ਬਾਈ ਦੇ ਕਿਆ ਕਹਿੰਦੇ ਹੇਜ ਜਿਹਾ ਚੜ੍ਹਦਾ ਹੁੰਦਾ, ਪਿਆਰ ਜਿਹਾ ਜਾਗਦਾ ਹੁੰਦਾ ਵੀ ਮੈਂ ਆਪਣੇ ਘਰਦਿਆਂ ਨੂੰ ਮਿਲਣਾ। ਫਿਰ ਇਹ ਪੈਸੇ ਲੈ ਜਾਂਦਾ, ਉਹਨਾਂ ਪੈਸਿਆਂ ਇਹ ਥੋੜ੍ਹੀ ਵੀ ਕੋਈ ਸਮਾਨ ਉਹਨੂੰ ਕੋਈ ਸਮਾਨ ਦੇਣਾ ਜਾਂ ਭੈਣਾਂ ਭੂਣਾਂ ਨੂੰ, ਉਹਦੀ ਜਾਂਦੀ ਸਾਰ ਠੇਕੇ 'ਤੇ ਬੋਤਲ ਲੈ ਲੈਣੀ। ਫਿਰ ਝੋਟ ਨੇ ਸਾਰਾ ਦਿਨ ਪੀ ਜਾਣੀ, ਸ਼ਾਮ ਨੂੰ ਪੀ ਜਾਣੀ ਟੱਲੇ। ਉਹ ਦੋ ਦਿਨ ਕਰਦਾ ਖਰਾਬ, ਮੈਨੂੰ ਪਤਾ ਇਹ ਇਹ ਦਸ ਕੁ ਦਿਨ ਬਾਅਦ ਇਹਦਾ ਦੋ ਕੁ ਦਿਨ ਖਰਾਬ ਕਰਨੇ ਹੁੰਦੇ ਆ। ਹੁਣ ਤੁਸੀਂ ਦੇਖਿਓ, ਹੁਣ ਗੱਲਾਂ ਵੀ ਹੋਰ ਤਰ੍ਹਾਂ ਦੀ ਕਰਨ ਲੱਗਿਆ ਹੋਇਆ ਇਹ, ਪਿਆਰ ਹੈ ਫਲਾਣਾ ਧਮਕਾਣਾ। ਲੈ ਹੁਣ ਕਹਿ ਕੇ ਮੰਗਣਾ ਮੈਂ ਚੱਲਿਆ ਘਰ ਨੂੰ। ਮੈਂ ਥੋੜ੍ਹਾ ਜਿਹਾ ਝੜਕਦਾ ਸਵੇਰੇ ਉੱਠਦੀ ਸਾਰ ਮੈਂ ਥੋੜ੍ਹਾ ਝੜਕਿਆ, ਉਹਦੇ ਕਾਰਨ ਮੇਰੇ ਪਰ ਹੁਣ ਗੁੱਸਾ ਹੋਇਆ ਪਿਆ ਹੈ ਪੂਰਾ।
ਠੀਕ ਆ ਗੁੱਜਰ ਭਾਈ, ਰੋਟੀ ਲਿਆਉਂਦਾ ਫਿਰ ਤੇਰੀ ਮੈਂ। ਠੀਕ ਆ, ਕਿਆ ਖਾ ਕਿਉਂ, ਕਿਆ ਗੱਲ ਹੋ ਗਈ?
ਨਾ ਮੇਰੀ ਰੋਟੀ ਨਾ ਲਈ। ਨਹੀਂ ਨਹੀਂ ਕੁਛ।
ਅੱਜ ਤਾਂ ਸਬਜ਼ੀ ਬਹੁਤ ਸਵਾਦ ਬਣੀ ਹੋਈ ਆ।
ਉਹ ਨਹੀਂ ਨਹੀਂ ਵੀਰੇ, ਮੈਂ ਰੋਟੀ ਖਾਣੀ ਹੁਣ।
ਬਸ ਠੀਕ ਆ। ਇੰਨਾ ਗੁੱਸਾ, ਇੰਨਾ ਗੁੱਸਾ, ਬਹੁਤ ਗੁੱਸੇ 'ਚ ਆ ਬਾਈ। ਅੱਜ ਨਹੀਂ ਗੱਲ ਕਰਦਾ ਤੇਰੇ ਨਾਲ। ਲੈ ਵੀ ਚੱਲੀਏ ਹੁਣ। ਲੈ ਭਾਈ ਆਹ ਸਾਡੇ ਇੱਧਰ ਦੀ ਹਰਿਆਵਲ ਆਹ ਆਪਣੀ ਮੋਟਰ ਚਾਰੇ ਪਾਸੇ ਬਣੀ ਹੋਈ। ਇੱਥੇ ਵੀ ਸੋਚਿਆ ਹੋਇਆ, ਇੱਥੇ ਵੀ ਆਪਾਂ ਨੇ ਲਾਉਣੇ ਆਉਣ ਵਾਲਾ ਜਿਹੜਾ ਪੂਲ ਔਰ ਵੱਢ ਕੇ ਨਾ, ਇਹ ਇਹ ਤਾਂ ਹੋ ਜਾਣ ਮੇਰੇ ਤਿੰਨ ਚਾਰ ਸਾਲ, ਚਾਰ ਸਾਲ ਤੱਕ ਹੋਣਗੇ ਉਹ, ਮੇਰੇ ਹੋ ਅਗਲੇ ਸਾਲ ਤੱਕ ਹੋ ਜਾਣੇ ਉਹ। ਤਿੰਨ ਵਿੱਘੇ ਚ ਸੱਤ ਅੱਠ ਲੱਖ ਦੇ ਹੋ ਜਾਣੇ ਉਹ। ਉਹੀ ਸੱਤ ਅੱਠ ਲੱਖ ਇੱਥੇ ਆਪਾਂ ਸਵਿਮਿੰਗ ਪੂਲ, ਇੱਥੇ ਕੋਈ ਚੀਜ਼ ਬਣਾਵਾਂਗੇ ਕੁਛ ਕੁ, ਜਦ ਤੱਕ ਆਪਾਂ ਨੇ ਸਾਲ ਤੱਕ ਥੋੜ੍ਹੇ ਬਹੁਤੇ ਆਪਣੀ ਜੇ ਪ੍ਰਾਪਰਟੀ ਗਰੋ ਆਪ ਹੋਈ, ਵੇਚ ਕੇ ਫਿਰ ਇੱਥੇ ਲਾ ਕੇ ਪੈਸੇ ਫਿਰ ਕੋਈ ਬਿਜ਼ਨਸ ਸੋਚਾਂਗੇ ਕੋਈ। ਇੱਦਾਂ ਦਾ ਸੋਚਿਆ ਹੋਇਆ ਕਾਰੋਬਾਰ ਕਰਨ ਦਾ। ਹਾਂ ਲੈ ਇੱਥੇ ਤੋਂ ਇੱਥੇ ਤੱਕ ਨੂੰ ਮੈਂ ਸ- ਪਰਨਾ ਖੋਲ੍ਹ ਕੇ ਸਾਰਾ ਬਾਹਾਂ ਬੂਹਾਂ ਸਭ ਕੁਛ ਦੁਬਾਰੇ ਬਣਾਈ ਤੀ, ਫਿਰ ਗਰਮੀ ਆ ਗਈ। ਹਜੂਰ ਸਾਹਿਬ ਤੋਂ ਆਇਆ ਤਾਂ ਜਿਹੜਾ ਤੁਸੀਂ ਮੇਰਾ ਹਜੂਰ ਸਾਹਿਬ ਵਾਲਾ ਟੂਰ ਯਾਤਰਾ ਦੇਖੀ ਹੋਣੀ ਹੈ, ਛਿਹੱਤਰ ਕਿਲੋ ਵਜਨ ਹੋ ਗਿਆ ਤਾ ਉੱਦਣ ਦਾ ਆ ਕੇ ਢਾਈ ਕਿਲੋ weight ਫਿਰ ਘਟ ਗਿਆ ਮੇਰਾ। ਓਹੋ, ਚੱਲੇ ਯਾਰ ਹੁਣ ਤਾਂ ਘਰ ਨੂੰ, ਗਰਮੀ ਬਹੁਤ। ਆਪਣੇ ਘਰ ਆ ਗਿਆ ਤੇ ਮੇਰੇ ਕੋਲ ਕਾਲਾ ਭਾਜੀ ਆ ਗਏ ਨੇ, ਬਹੁਤ ਨੇਚਰ ਨੂੰ ਪਿਆਰ ਕਰਦੇ ਆ। ਤੇ ਮੈਨੂੰ ਕਹਿ ਰਿਹਾ ਪਾ- ਕਹਿ ਰਿਹਾ ਤਾਂ ਕਹਿੰਦਾ ਵੀਰੇ ਮੈਨੂੰ ਦਸ ਬੂਟੇ ਲਿਆ ਕੇ ਦੇ ਦੇ ਫਲਦਾਰ, ਵੀ ਤੇਰੇ ਨਾਂ ਦੇ ਲਾਉਣੇ ਮੈਂ ਗਰਾਊਂਡ 'ਚ ਲਾ ਦੇਣੇ, ਲਾਉਣੇ ਤੇ ਪਾਲ ਪਾਲਣੇ ਵੀ ਆ।
ਹਾਂ ਜੀ। ਗਰਾਊਂਡ ਚ ਲਾ ਦੂੰਗਾ ਜੀ। ਪਾਲਣੇ ਬਾਈ ਆਪਾਂ।
ਜੇ ਤੁਸੀਂ ਵੀ ਕੋਈ ਯੋਗਦਾਨ ਦੇਣਾ ਚਾਹੁੰਦਾ ਤਾਂ ਜ਼ਰੂਰ ਮੈਸੇਜ ਕਰਿਓ, ਤੁਹਾਡੇ ਨਾਂ ਦਾ ਬੰਦਾ ਬੂਟਾ ਹੀ ਪਾਲੂਗਾ। ਠੀਕ ਠੀਕ ਹੈ।
ਪਾਲੂਗਾ ਜੀ, ਹਾਂ। ਬਸ ਸਹੀ ਗੱਲ ਹੈ।
ਹਾਂ, ਜੇ ਕੋਈ ਯੋਗਦਾਨ ਦਸ ਬੂਟੇ ਮੈਂ ਲਿਆ ਕੇ ਦੇਣੇ ਆ, ਵਧੀਆ ਫਲਦਾਰ ਅੰਬ ਵਾਲੇ ਹੋਣ ਜਾਂ ਚੀਕੂ ਚੂਕੂ ਜਿਹੜੇ ਵੀ ਹੈ, ਜਿਹੜੀ ਨਵੀਂ, ਹਾਂ ਅਮਰੂਦ ਹੋਏ, ਹਾਂ ਅਮਰੂਦ ਹੋ ਗਏ, ਜਿਹੜੇ ਫਲਦਾਰ ਬੂਟੇ ਅਮਰੂਦ ਹੋਣ ਜਾਂ ਹੋਰ ਚੀਜ਼ਾਂ ਹੋਣ ਇੱਦਾਂ ਦੇ।
ਹਾਂ ਜੀ, ਹਾਂ ਜੀ। ਸ਼ਾਮ ਆ ਕੋਈ ਬੈਠੂਗਾ, ਨਾਲੇ ਕੋਈ ਖਾਊਗਾ ਪੀਊਗਾ, ਯਾਦ ਕਰੂਗਾ ਜੀ। ਹਾਂ ਜੀ। ਸਹੀ ਗੱਲ ਹੈ।
ਠੀਕ ਹੈ, ਤੇ ਹੁਣ ਤੇਰੀ ਥੋੜ੍ਹੀ ਜਿਹੀ ਸੇਵਾ ਕਰਾਂ ਮੈਂ।
ਹਾਂ ਜੀ।
ਠੀਕ ਹੈ, ਇਹ ਮੈਂ ਤਾਂ ਕਰ ਰਿਹਾ ਵੀ ਨੇਚਰ ਨੂੰ ਬਹੁਤ ਪ੍ਰੇਮ ਕਰਦਾ ਵੀ। ਜੇ ਤੁਹਾਡੇ 'ਚ ਕੋਈ ਇੱਦਾਂ ਹੋਵੇ, ਕੋਈ ਦਸ ਬੂਟਿਆਂ ਦਾ ਯੋਗਦਾਨ ਦੇਣਾ ਚਾਹੁੰਦਾ ਹੋਵੇ ਮੈਨੂੰ ਇੰਸ- ਮੈਂ ਹਾਂ ਨੰਬਰ ਜਿਹੜਾ ਦੇਣਾ ਨੰਬਰ ਵੀ ਦੇਣਾ ਮੈਂ ਮੈਂ ਲਿਆਇਆ ਤੇਰੇ ਵਾਸਤੇ।
ਕੋਈ ਨਹੀਂ।
ਹੂੰ। ਲਓ ਜੀ, ਹੁਣ ਆਪਾਂ ਕਰਦੇ ਹਾਂ ਨੰਬਰ ਲਾਂਚ। ਆਹ ਨੰਬਰ ਤੁਹਾਡੀ ਸਕਰੀਨ ਪਰ ਆ ਗਿਆ, ਲਾਸਟ ਵਿੱਚ ਜ਼ੀਰੋ ਜ਼ੀਰੋ ਬਾਨਵੇਂ, ਠੀਕ ਹੈ ਜੀ। ਤੇ ਇੱਧਰ ਵੀ ਉਹ ਆਪਣਾ ਗੱਡੀ ਦਾ ਨੰਬਰ ਵੀ ਜ਼ੀਰੋ ਜ਼ੀਰੋ ਬਾਨਵੇਂ। ਵੀਰ ਉਹੀ ਫੋਨ ਕਰਿਓ ਜਿਹੜਾ ਕੋਈ ਪ੍ਰਾਪਰਟੀ 'ਚ ਇੰਟਰਸਟ ਹੋਵੇ ਮੇਰਾ ਵੀਰ, ਫਾਲਤੂ ਨਾ ਮੇਰਾ ਵੀਰ ਕੋਈ ਫੋਨ ਕਰਿਓ। ਜਿਹੜੇ ਕਿਸੇ ਨੇ ਪ੍ਰਾਪਰਟੀ ਲੈਣੀ ਹੈ ਜਾਂ ਵੇਚਣੀ ਦੇਣੀ ਕਿਸੇ ਨੇ ਕੋਈ ਵੀ ਪ੍ਰਾਪਰਟੀ ਥਰੂ ਆਪਣੀਆਂ ਗੱਲਾਂ ਕਰਿਓ ਮੇਰਾ ਵੀਰ, ਜੇ ਕੋਈ ਇੰਟਰਸਟ ਹੋਵੇ। ਮੋਹਾਲੀ, ਖਰੜ, ਕੁਰਾਲੀ ਇਹ ਏਰੀਏ 'ਚ ਨੂੰ ਜੇ ਬੰਦਾ ਹੋਵੇ, ਕਿਸੇ ਨੇ ਪੈਸੇ ਨਾਲ ਪੈਸਾ ਬਣਾਉਣਾ, ਆਹ ਨੰਬਰ ਤੁਹਾਡੀ ਸਕਰੀਨ ਪਰ ਆਇਆ ਹੋਇਆ ਮੇਰਾ ਵੀਰ। ਕੋਸ਼ਿਸ਼ ਕਰਿਓ WhatsApp 'ਤੇ ਕਾਲ ਕਰਿਓ, WhatsApp ਕਾਲ ਚੱਕਣੀ ਆਪਾਂ ਨੇ। ਦੂਜੀ ਕਾਲ ਮੈਂ ਅ, ਜਿਹੜਾ ਸਿੱਧੀ ਕਾਲ ਹੋਊ ਉਹ ਸ਼ਾਇਦ ਮੈਂ ਨਾ ਚੱਕਾਂ, WhatsApp ਕਾਲ ਜ਼ਿਆਦਾ ਕਰਿਓ ਮੇਰਾ ਵੀਰ, ਜਿਹਨੇ ਕਰਨੀ ਹੈ WhatsApp 'ਤੇ ਮੈਸੇਜ ਕਰਿਓ। ਤੇ ਇਹ ਨੰਬਰ ਹੈ ਜੀ।
ਹੋ ਹੋ, ਹੁਣ ਆਹ ਸ਼ਰਟ ਖੋਲ੍ਹ ਦੇਣੀ, ਏਸੀ ਵਾਲੇ ਕਮਰੇ 'ਚ ਵੜ ਜਾਣਾ। ਮੈਂ ਤਾਂ ਨਹੀਂ ਨਿਕਲਦਾ ਸ਼ਾਮ ਦੇ ਪੰਜ ਵਜੇ ਤੱਕ। ਓਹੋ, ਐਂਡ ਓਏ ਹੋਏ ਹੋਏ, ਬਾਈ ਬਚੋ। ਆਹ ਖਬਰ ਆ ਗਈ, ਮੇਰੀ ਖਬਰ ਆ ਗਈ, ਖਬਰ ਆ ਗਈ। ਅੱਜ ਭਾਈ ਭਾਰੀ ਗਰਮੀ ਪੈਣ ਦੀ ਸੰਭਾਵਨਾ ਹੈ, ਮੀਂਹ ਪੈਣ ਦੀ ਸੰਭਾਵਨਾ ਨਹੀਂ, ਮੈਂ ਜਿੱਦਾਂ ਪਹਿਲਾਂ ਗਿਆ, ਭਾਰੀ ਗਰਮੀ ਪੈਣ ਦੀ ਸੰਭਾਵਨਾ। ਹਾਏ ਹਾਏ। ਇਸੇ ਨਾਲੇ ਆਪਣਾ ਬਲੌਗ ਬਣ ਗਿਆ ਅਤੇ ਨਾਲੇ ਵਿੱਚ ਪ੍ਰਾਪਰਟੀ ਦੀਆਂ ਗੱਲਾਂ ਹੋ ਗਈਆਂ। ਅਤੇ ਹੋਰ ਕੋਈ ਗੱਲਬਾਤ ਦਿਮਾਗ 'ਚ ਆਈ ਹੋਵੇ? ਨਹੀਂ, ਕੋਈ ਨਹੀਂ ਹੈਗੀ। ਧੰਨਵਾਦ ਜੀ, video ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।